ਹਿੰਦੁਸਤਾਨ ਦੀ ਮਹਾਨ ਸ਼ਖਸੀਅਤ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੀ ਦੇਸ਼ ਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਭਾਰਤ ਦੇ ਸੰਵਿਧਾਨ ਦੀ ਰਚਨਾ ਕੀਤੀ। ਮੈਂ ਸਮਝਦਾ ਐਡੀ ਮਹਾਨ ਸ਼ਖਸੀਅਤ, ਅੱਜ ਉਹਨਾਂ ਦਾ ਜਨਮ ਦਿਹਾੜਾ ਤੇ ਜਿਹੜਾ ਉਹ ਚੌਦਾਂ ਤਰੀਕ ਨੂੰ ਆ। ਅੱਜ ਸਾਰੇ ਸਾਡੇ, ਖਾਸ ਕਰਕੇ ਮੰਡੀ ਜੀ, ਪ੍ਰਧਾਨ ਜੀ ਸਾਡੇ ਅਸ਼ਵਨੀ ਜੀ, ਸ਼ੈਰੀ ਜੀ, ਸਾਰੇ ਰਲ ਮਿਲ ਕੇ ਅਸੀਂ ਉਹਨਾਂ ਦਾ ਇਹ ਦਿਨ ਜਿਹੜਾ ਸੈਲੀਬ੍ਰੇਟ ਕਰ ਰਹੇ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅੱਜ ਦੇ ਇਸ ਸ਼ੁਭ ਦਿਨ ਦੀ ਮੁਬਾਰਕਬਾਦ ਦਿੰਦਾ। ਸੋ ਅੱਜ ਦੇ ਦਿਨ ਅਸੀਂ ਸਾਰਿਆਂ ਨੇ ਉਹ ਪ੍ਰਣ ਕਰਨਾ ਕਿ ਸਾਨੂੰ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ। ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਸਾਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ। ਜਿਹੜਾ ਸੰਵਿਧਾਨ ਉਹਨਾਂ ਨੇ ਸਾਨੂੰ ਦਿੱਤਾ, ਉਹਦੀ ਰਾਖੀ ਕਰਨਾ ਸਾਡਾ ਫਰਜ਼ ਬਣਦਾ। ਅੱਜ ਸਾਨੂੰ ਸਾਰਿਆਂ ਨੂੰ ਸੰਵਿਧਾਨ ਦੇ ਪ੍ਰਤੀ ਵਫਾਦਾਰ ਹੋਣਾ ਚਾਹੀਦਾ, ਸੰਵਿਧਾਨ ਦੀ ਪਾਲਣਾ ਕਰਨੀ ਚਾਹੀਦੀ ਹੈ, ਤਾਂ ਹੀ ਸਾਡਾ ਦੇਸ਼ ਤਰੱਕੀ ਕਰ ਸਕਦਾ, ਤਾਂ ਹੀ ਸਾਡਾ ਆਪਸੀ ਭਾਈਚਾਰਾ ਪ੍ਰੇਮ ਜਿਹੜਾ ਉਹ ਬਰਕਰਾਰ ਰਹਿ ਸਕਦਾ। ਸੋ ਅੱਜ ਦੇ ਦਿਨ ਸਾਡੀ ਸਾਰਿਆਂ ਦੀ, ਮੈਂ ਸਮਝਦਾ, ਪਰਮਾਤਮਾ ਦੇ ਚਰਨਾਂ 'ਚ ਇਹੋ ਅਰਦਾਸ ਹੈ ਕਿ ਸਾਡਾ ਸਾਰਿਆਂ ਦਾ ਹੀ ਇਸ ਤਰ੍ਹਾਂ ਹੀ ਆਪਸੀ ਭਾਈਚਾਰਾ ਪ੍ਰੇਮ ਬਣਿਆ ਰਵੇ। ਅਸੀਂ ਰਲ ਮਿਲ ਕੇ ਸਾਰੇ ਉਹਨਾਂ ਦੀ ਸੋਚ ਤੇ ਪਹਿਰਾ ਦਈਏ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਸਾਰੇ ਕਾਇਮ ਰਹੀਏ। ਸੋ ਫਿਰ ਇੱਕ ਵਾਰ ਮੈਂ ਅੱਜ ਦੇ ਇਸ ਸ਼ੁਭ ਦਿਨ ਤੇ ਸਾਰੀਆਂ ਸੰਗਤਾਂ ਨੂੰ ਦਿਲੀ ਮੁਬਾਰਕਬਾਦ ਦਿੰਦਾ।
ਸੋਨੀ ਸਾਹਿਬ, ਜਿਸ ਤਰ੍ਹਾਂ ਲਗਾਤਾਰ ਹੀ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੇਸ਼ ਦੀ ਅਖੰਡਤਾ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਸ ਤਰ੍ਹਾਂ ਦੇਖਦੇ ਹੋ ਜੀ ਪੰਜਾਬ ਦੀ ਸਰਕਾਰ ਵੱਲੋਂ ਤੇ ਨਾਲੇ ਇਸ ਤਰ੍ਹਾਂ ਦੇ ਲੋਕਾਂ ਨੂੰ ਜੀ?
ਵੇਖੋ, ਇਹ ਜਿਹੜੇ ਕੋਈ ਮਾੜੇ ਅਨਸਰ ਨੇ ਸਮਾਜ 'ਚ, ਇਹ ਉਹਨਾਂ ਦੀ ਸੋਚ ਆ। ਸੋਚ ਜਿਹੜੀ ਆ, ਬਾਹਰ ਦੀਆਂ ਏਜੰਸੀਆਂ ਵੀ ਇਹਦੇ ਕੰਮ ਕਰ ਰਹੀਆਂ ਨੇ। ਸੋ ਸਾਡਾ ਦੇਸ਼ ਹਿੰਦੁਸਤਾਨ, ਮੈਂ ਸਮਝਦਾ ਜਿੰਨੀ ਤਰੱਕੀ ਸਾਡੇ ਦੇਸ਼ ਨੇ ਕੀਤੀ ਹੈ, ਸੋ ਇਹ ਸਭ ਕੁਝ ਦੇਣ ਜਿਹੜੀ ਆ ਡਾਕਟਰ ਭੀਮ ਰਾਓ ਅੰਬੇਦਕਰ ਤੇ ਕਾਂਗਰਸ ਪਾਰਟੀ ਦੇ ਉਹ ਸਾਡੇ ਮਹਾਨ ਨੇਤਾ, ਜਿਨ੍ਹਾਂ ਦੀ ਸੋਚ ਸਦਕਾ ਸਾਨੂੰ ਦੇਸ਼ ਦੀ ਆਜ਼ਾਦੀ ਮਿਲੀ। ਸੋ ਸਾਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਅੱਗੇ ਰਹਿਣਾ ਚਾਹੀਦਾ। ਕੋਈ ਤਾਕਤਾਂ ਸਾਡੇ ਦੇਸ਼ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਨੇ, ਪਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਜਿਹੜੀਆਂ ਬੈਡ ਅਨਸਰ ਨੇ ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ। ਸਾਨੂੰ ਸਾਰਿਆਂ ਨੂੰ ਇਕੱਠਿਆਂ ਰਹਿਣਾ ਚਾਹੀਦਾ। ਸਾਨੂੰ ਡਾਕਟਰ ਭੀਮ ਰਾਓ ਜੀ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ ਅੱਜ। ਸੋ ਕੋਈ ਗੱਲ ਨਹੀਂ, ਇਹ ਜੇ ਬੈਡ ਅਨਸਰ ਜਿਹੜੇ ਨੇ ਉਹਨਾਂ ਦੀ ਸੋਚ ਜਿਹੜੀ ਉਹ ਆਪਣੀ ਹੈ, ਉਸ ਸੋਚ ਵਾਲੇ ਬੰਨੇ ਅਸੀਂ ਜਾਣਾ ਨਹੀਂ, ਅਸੀਂ ਇਕੱਠਿਆਂ ਰਹਿਣਾ।
ਬੇਸ਼ੱਕ ਧਰਮ ਅਨੇਕ ਨੇ ਸਾਡੇ ਦੇਸ਼ 'ਚ।
ਸੋਨੀ ਸਾਹਿਬ,
ਸਾਡੇ ਦੇਸ਼ 'ਚ ਇੰਨੀਆਂ ਸਾਡੀਆਂ ਸਟੇਟਾਂ ਨੇ, ਸਾਡੇ ਕਿੰਨੇ ਧਰਮ ਨੇ, ਪਰ ਸਾਡੀ ਸੋਚ ਇੱਕ ਹੈ ਸਾਰਿਆਂ ਦੀ। ਸਾਡੇ ਗੁਰੂਆਂ ਨੇ ਸਾਨੂੰ ਇਹੋ ਸਿਖਾਇਆ ਕਿ ਅਸੀਂ ਇਕੱਠਿਆਂ ਰਹਿਣਾ, ਜਾਤ ਪਾਤ ਉੱਪਰ ਉੱਠਣਾ। ਸੋ ਸਾਨੂੰ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲਣਾ ਚਾਹੀਦਾ, ਆਪਣੇ ਲੀਡਰਾਂ ਦੇ ਜਿਨ੍ਹਾਂ ਦੀ ਦੇਸ਼ ਨੂੰ ਦੇਣ ਹੈ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ। ਸੋ ਇਹੋ ਮੈਂ ਅੱਜ ਸਾਰਿਆਂ ਨੂੰ ਬੇਨਤੀ ਕਰਦਾ।
ਸੋਨੀ ਸਾਹਿਬ, ਜਿਸ ਤਰ੍ਹਾਂ ਵਿਦੇਸ਼ 'ਚ ਬੈਠੇ ਲੋਕ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਹਾ ਜਾ ਰਿਹਾ ਕਿ ਬਲਾਸਟ ਕੀਤੇ ਜਾਣਗੇ ਜਾਂ ਬਾਬਾ ਸਾਹਿਬ ਨੂੰ ਅਟੈਕ ਕਰਨ ਦੀ ਗੱਲ ਕੀਤੀ ਜਾ ਰਹੀ, ਤੁਹਾਨੂੰ ਲੱਗਦਾ ਨਹੀਂ ਕਿ ਦੇਸ਼ ਦੇ ਹਾਲਾਤ ਖਰਾਬ ਹੋ ਸਕਦੇ ਨੇ ਜਾਂ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਵਿਦੇਸ਼ ਬੈਠੇ?
ਵੇਖੋ, ਇਹ ਉਹਨਾਂ ਦੀ ਸੋਚ ਹੋਏਗੀ। ਦੇਸ਼ ਸਾਡਾ ਤਗੜਾ, ਅਸੀਂ ਸਾਰੇ ਤਗੜੇ ਆ, ਕੋਈ ਗੱਲ ਨਹੀਂ। ਇਹੋ ਜਿਹੇ ਬੈਡ ਅਨਸਰ ਜਿਹੜੇ ਆ ਸਮਾਜ 'ਚ ਹੁੰਦੇ ਨੇ। ਸੋ ਸਾਨੂੰ ਸੋਚ ਜਿਹੜੀ ਆ ਆਪਣੀ ਠੀਕ ਰੱਖ ਕੇ ਸਾਰਿਆਂ ਨੂੰ ਇਕੱਠਿਆਂ ਰਹਿਣਾ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਸਾਨੂੰ ਸਾਰਿਆਂ ਨੂੰ ਇਕੱਠਿਆਂ ਰਹਿਣਾ ਚਾਹੀਦਾ।
ਸੋਨੀ ਜੀ, ਅੱਜ ਕੇਕ ਕੱਟਿਆ ਗਿਆ, ਕਿੰਨੇ ਪਾਉਂਡ ਦਾ ਕੇਕ ਸੀਗਾ ਔਰ ਕਿਸ ਸੰਦਰਭ ਦੇ ਵਿੱਚ ਕੱਟਿਆ ਗਿਆ ਜੀ ਇਹ?
ਦੇਖੋ ਜੀ, ਅੱਜ ਤੀਹ ਪਾਉਂਡ ਦਾ ਕੇਕ ਸੀ ਜਿਹੜਾ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੇ ਉੱਤੇ ਸਾਰੇ ਸਮੁੱਚੇ ਸਮਾਜ ਵੱਲੋਂ, ਯੁਵਾ ਸ਼ਕਤੀ ਮੋਰਚਾ ਤੇ ਹੋਰ ਵੀ ਮੇਰੇ ਵੀਰ ਸਾਰੇ ਜਿੰਨੇ ਵੀ ਮੇਰੇ ਨਾਲ ਸਹਿਯੋਗ ਕਰਦੇ ਨੇ, ਉਹਨਾਂ ਦੀ ਸਹਿਯੋਗਤਾ ਦੇ ਨਾਲ ਇਹ ਜਿਹੜਾ ਕੇਕ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੱਟਿਆ ਗਿਆ।
ਕੋਈ ਅਮਾਈ ਅੱਗੇ ਰੱਖ ਲਓ ਹੱਥ।
ਕੁਝ ਸ਼ੈਤਾਨੀ ਅਨਸਰ ਹੈਗੇ ਆ ਕਿ ਜਿਹੜੇ ਬਾਬਾ ਸਾਹਿਬ ਦੇ ਅਸਤਿਤਵ ਨੂੰ ਖਤਮ ਕਰਨਾ ਚਾਹੁੰਦੇ ਆ, ਤੇ ਉਹਨਾਂ ਨੂੰ ਆਪਾਂ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਕਿ ਭਾਈ ਸਾਹਿਬ ਦੇਖੋ, ਤੁਸੀਂ ਤਾਂ ਸਟੈਚੂ ਤੋੜਨ ਦੀ ਗੱਲ ਕਰਦੇ ਸੀ, ਅਸੀਂ ਤਾਂ ਸਟੈਚੂਆਂ ਦੇ ਸਾਹਮਣੇ ਬਾਬਾ ਸਾਹਿਬ ਦਾ ਬਰਥਡੇ ਮਨਾ ਰਿਹਾ, ਜੇ ਤੁਹਾਡੇ 'ਚ ਹੈ ਜ਼ਰੂਰਤ ਤੇ ਆਓ।
ਵਿਦੇਸ਼ 'ਚ ਬੈਠੇ ਹੋਏ ਤਾਕਤਾਂ ਜਿਹੜੀਆਂ ਨੇ ਉਹ ਜ਼ਰੂਰ ਕਹਿ ਰਹੀਆਂ ਨੇ ਕਿ ਚੌਦਾਂ ਤਰੀਕ ਨੂੰ ਅਸੀਂ ਜ਼ਰੂਰ ਕੋਈ ਨਾ ਕੋਈ ਵੱਡਾ ਕਰਨ ਜਾ ਰਹੇ ਹਾਂ ਔਰ ਪੈਸਿਆਂ ਦੀ ਗੱਲ ਵੀ ਕੀਤੀ ਗਈ ਆ। ਕੀ ਸਮਝਦੇ ਹੋ ਤੁਸੀਂ ਇਸ ਨੂੰ ਲੈ ਕੇ?
ਦੇਖ ਦੇਖੋ ਜੀ, ਜਿਹੜਾ ਇੰਦੀ ਦੇਸ਼ ਦੇ ਨਾਲ, ਹਿੰਦੁਸਤਾਨ ਦੇ ਦੇਸ਼ ਦੇ ਨਾਲ ਲੈਣਾ ਦੇਣਾ ਕੋਈ ਨਹੀਂ, ਭਾਰਤ ਦੇ ਨਾਲ ਲੈਣਾ ਦੇਣਾ ਕੋਈ ਨਹੀਂ, ਉਹ ਬਾਹਰੋਂ ਬੈਠ ਕੇ ਕਵੇ ਕਿ ਭਾਈ ਸਾਹਿਬ ਆਪਣੇ ਜਿਹੜੇ ਵੀ ਭਰਾ ਖਾਲਿਸਤਾਨੀ ਸਮਰਥਨ, ਅੱਜ ਤੱਕ ਉਹਨਾਂ ਦੇ ਵਿੱਚੋਂ ਇਹ ਚੀਜ਼ ਦੀ ਆਵਾਜ਼ ਨਹੀਂ ਉੱਠੀ ਗਈ। ਉਹ ਬਾਹਰੋਂ ਬੈਠ ਕੇ ਉਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕਰ ਰਿਹਾ, ਲੇਕਿਨ ਜਿਹੜੇ ਪੰਜਾਬ ਦੇ ਜਿਹੜੇ ਖਾਲਸ ਰਾਜ ਦੀ ਮੰਗ ਕਰਦੇ ਆ, ਦੇਖੋ ਜੀ ਅਸੀਂ ਉਹਨਾਂ ਦੇ ਨਾਲ ਆ। ਜੇ ਉਹਨਾਂ ਉਹ ਖਾਲਸ ਰਾਜ ਦੀ ਮੰਗ ਕਰਦੇ, ਇੱਕ ਸ਼ੁੱਧ ਰਾਜ ਦੀ ਮੰਗ ਕਰਦੇ, ਆਪਾਂ ਉਹਨਾਂ ਦੇ ਨਾਲ ਹੈਗੇ। ਲੇਕਿਨ ਜਿਹੜੇ ਅਨਸਰ ਕਹਿਣ ਕਿ ਭਾਈ ਸਾਹਿਬ ਬਾਬਾ ਸਾਹਿਬ ਦੀ ਪ੍ਰਤਿਮਾ ਤੋੜ ਦਿਓ ਜਾਂ ਬਾਬਾ ਸਾਹਿਬ ਤੋਂ ਉਹਨਾਂ ਨੂੰ ਡਰ ਲੱਗਦਾ, ਤੇ ਭਾਈ ਸਾਹਿਬ ਬਾਬਾ ਸਾਹਿਬ ਦੇ ਜਿੰਨੇ ਵੀ ਨੁਮਾਇੰਦੇ ਆ, ਜਿੰਨੇ ਵੀ ਉਹਨਾਂ ਦੇ ਚਾਹਣ ਵਾਲੇ ਜੀ ਹੈਗੇ ਆ, ਜਿੰਨਾ ਵੀ ਉਹਨਾਂ ਨੂੰ ਮੰਨਣ ਵਾਲੇ ਲੋਕ ਆ, ਤਿਆਰ ਬਰ ਤਿਆਰ ਬੈਠੇ ਆ, ਕੋਈ ਦਿੱਕਤ ਨਹੀਂ ਹੈਗੀ। ਜੇ ਤੁਸੀਂ ਚੌਦਾਂ ਤਰੀਕ ਦੇ ਕਹਿੰਦੇ ਹੋ ਕਿ ਭਾਈ ਸਾਹਿਬ ਚੌਦਾਂ ਤਰੀਕ ਤੱਕ ਇੱਥੇ ਆਪਣੇ ਸਮਾਜ ਦੇ ਲੋਕ ਟਿਕਰੀ ਪੈਰਾ ਵੀ ਲਗਾ ਦੇਣਗੇ, ਤੇ ਦੇਖ ਲਾਂਗੇ ਯਾਰ ਕੌਣ ਕਿਹੜੀ ਸ਼ੈਤਾਨੀ ਅਨਸਰ ਆਣ ਕੇ ਤੇ ਤੋੜਦਾ ਆ।
ਕੌਣ ਆਇਆ ਸੀਗਾ ਅੱਜ ਕੇਕ ਕਟਿੰਗ ਕਰਨ ਵਾਸਤੇ ਔਰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇੱਥੇ ਐਕਸ ਡਿਪਟੀ ਸੀਐਮ ਸਾਹਿਬ ਆਪਣੇ ਸੋਨੀ ਸਾਹਿਬ ਆਏ ਸੀ ਤੇ ਉਹਨਾਂ ਨੇ ਅੱਜ ਬੜੇ ਹੀ ਸਨਮਾਨ ਦੇ ਨਾਲ ਜਿਹੜਾ ਹੈ ਕਿ ਕੇਕ ਨੂੰ ਕੱਟਿਆ ਆ ਤੇ ਇੱਕ ਮੈਸੇਜ ਉਹਨਾਂ ਨੇ ਬੜਾ ਵਧੀਆ ਦਿੱਤਾ ਕਿ ਜਿਹੜੀ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਜਿਹੜੀ ਬਾਬਾ ਸਾਹਿਬ ਦੀ ਫੋਟੋ ਲਗਾ ਕੇ ਆਪਣੀ ਦਫ਼ਤਰਾਂ ਦੇ ਵਿੱਚ ਸ਼ੋਅ ਕਰਾਉਂਦੀ ਸੀ ਕਿ ਆਪਾਂ ਬਾਬਾ ਸਾਹਿਬ ਦੀ ਸੋਚ ਤੇ ਹੈਗੇ, ਲੇਕਿਨ ਸਭ ਨਾਲੋਂ ਜ਼ਿਆਦਾ ਬੇਅਦਬੀ ਉਹਨਾਂ ਦੇ ਰਾਜ ਦੇ ਵਿੱਚ ਹੀ ਬਾਬਾ ਸਾਹਿਬ ਦੀ ਹੋ ਰਹੀ ਆ। ਹਾਂ, ਮੈਂ ਅੱਜ ਕਹਿੰਦਾ, ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਕਿਸੇ ਸ਼ੈਤਾਨੀ ਅਨਸਰ ਨੇ, ਕਿਸੇ ਬਾਹਰ ਦੀ ਵਿਦੇਸ਼ੀ ਤਾਕਤ ਨੇ ਕਿਹਾ ਆ ਕਿ ਜਿਹੜਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੇ ਪੁਤਲੇ ਜਿਹੜੇ ਗਿਆਰਾਂ ਜਗ੍ਹਾ ਦੇ ਉੱਤੇ ਢਾਹ ਦਿੱਤੇ ਜਾਣਗੇ, ਤੇ ਪੰਜਾਬ ਦੀ ਸਰਕਾਰ ਜੇ ਬਾਬਾ ਸਾਹਿਬ ਦੀ ਸੋਚ ਤੇ ਹੈਗੀ ਆ, ਤੇ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਇਹੋ ਜਿਹਾ ਰੱਖ ਰਖਾਵ ਕਰੇ, ਇੰਨਾ ਕੁ ਸੁੰਦਰੀਕਰਨ ਕਰੇ ਬਾਬਾ ਸਾਹਿਬ ਦੇ ਸਟੈਚੂ ਦਾ ਕਿ ਭਾਈ ਸਾਹਿਬ ਉਹਨਾਂ ਤਾਕਤਾਂ ਨੂੰ ਵੀ ਪਤਾ ਲੱਗ ਜਾਏ ਕਿ ਪੰਜਾਬ ਸਰਕਾਰ ਜਿਹੜੀ ਬਾਬਾ ਸਾਹਿਬ ਦੇ ਨਾਲ ਹੈਗਾ।
ਤੁਸੀਂ ਠਿੱਪਰੀ ਵਗੈਰਾ ਸ਼ੁਰੂ ਕਰੋਗੇ ਜੇ ਚੌਦਾਂ ਤਰੀਕ ਤੱਕ ਜੇ ਜ਼ਰੂਰਤ ਪਈ ਜੀ ਸਾਰਿਆਂ ਨੂੰ?
ਦੇਖੋ ਜੀ, ਮੇਰੇ ਸਾਥੀ ਸਾਰੇ ਆਣਗੇ ਤੇ ਹੋਪ ਸੋ ਕੋਈ ਪੋਜ਼ਿਟਿਵ ਵਾਈਬਸ ਮਿਲ ਰਹੀਆਂ ਕਿ ਠਿਕਰੀ ਪਹਿਰਾ ਲੱਗ ਰਿਹਾ। ਉਹ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਲੇਕਿਨ ਆਪ ਜੀ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਇੱਥੇ ਕੱਲ ਠਿਕਰੀ ਪਹਿਰਾ ਲੱਗ ਜਾਏਗਾ। ਜੈ ਭੀਮ।
ਠੀਕ ਹੈ।